ਬੱਚੇ ਜਦੋਂ ਵੀ ਸਕੂਲ ਜਾਂਦੇ ਹਨ ਤਾਂ ਰੋਜ਼ ਨਵੀਆਂ-ਨਵੀਆਂ ਫਰਮਾਇਸ਼ਾਂ ਹੁੰਦੀਆਂ ਨੇ ਕਿ ਅੱਜ ਲੰਚ ਬਾਕਸ ਦੇ ਵਿੱਚ ਅਸੀਂ ਆਹ ਲੈ ਕੇ ਜਾਣਾ ਹੈ, ਅੱਜ ਅਸੀਂ ਆਹ ਲੈ ਕੇ ਜਾਣਾ ਹੈ। ਅੱਜ ਆਪਾਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ ਬਹੁਤ ਹੀ ਟੇਸਟੀ ਤੇ ਹੈਲਦੀ ਵੈਜ ਰੈਪ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਬਿਲਕੁਲ ਰੈਸਟੋਰੈਂਟ ਸਟਾਈਲ, ਕੈਫੇ ਸਟਾਈਲ ਵਰਗੇ ਹੀ ਬਣ ਕੇ ਤਿਆਰ ਹੋਣਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਸੁਰਖਾਬ ਸੇਖੋਂ ਵਿੱਚ। ਚਲੋ ਆਪਾਂ ਇਸ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਇੱਕ ਕੌਲੀ ਆਟੇ ਦੀ ਲਈ ਹੈ ਤੇ ਇੱਕ ਕੌਲੀ ਇਸ ਦੇ ਵਿੱਚ ਮੈਂ ਮੈਦੇ ਦੀ ਐਡ ਕਰ ਲਈ ਹੈ। ਤੁਸੀਂ ਚਾਹੋ ਤਾਂ ਇਕੱਲੇ ਆਟੇ ਨਾਲ ਵੀ ਇਸ ਨੂੰ ਤਿਆਰ ਕਰ ਸਕਦੇ ਹੋ ਤੇ ਚਾਹੋ ਤਾਂ ਮੈਦੇ ਨਾਲ ਵੀ ਤਿਆਰ ਕਰ ਸਕਦੇ ਹੋ। ਇਸ ਦੇ ਵਿੱਚ 1 ਤੋਂ 2 ਪਿੰਚ ਆਪਾਂ ਨਮਕ ਦੇ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ ਇਸ ਦਾ ਆਪਾਂ ਟਾਈਟ ਜਿਹਾ ਆਟਾ ਗੁੰਨ ਲਵਾਂਗੇ। ਇਹ ਰੈਪ ਤੁਸੀਂ ਲੈਫਟ ਓਵਰ ਰੋਟੀਆਂ ਦੇ ਨਾਲ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਮੈਂ ਇੱਥੇ ਤਾਜ਼ੀਆਂ ਰੋਟੀਆਂ ਹੀ ਬਣਾਵਾਂਗੀ ਤੇ ਫਿਰ ਇਹ ਰੈਪ ਬਣਾ ਕੇ ਤਿਆਰ ਕਰਾਂਗੀ। ਇਹ ਦੇਖੋ, ਇੱਥੇ ਆਪਣਾ ਆਟਾ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਇਸ ਨੂੰ ਕਵਰ ਕਰਕੇ ਰੱਖ ਦਵਾਂਗੇ। ਦੂਸਰੀ ਸਾਈਡ ਤੇ ਆਪਾਂ ਇਹ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਕੱਟ ਲਵਾਂਗੇ। ਇੱਥੇ ਮੈਂ ਸ਼ਿਮਲਾ ਮਿਰਚ ਲਈਆਂ ਹਨ, ਨਾਲ ਹੀ ਗਾਜਰ ਤੇ ਨਾਲ ਹੀ ਇੱਥੇ ਆਪਾਂ ਲਏ ਹਨ ਦੋ ਪਿਆਜ਼। ਇਹਨਾਂ ਸਾਰੀਆਂ ਸਬਜ਼ੀਆਂ ਨੂੰ ਆਪਾਂ ਇਦਾਂ ਲੰਮੇ ਲੰਮੇ ਸਲਾਈਸਸ ਤੇ ਬਰੀਕ ਸਲਾਈਸ ਦੇ ਵਿੱਚ ਕੱਟ ਲਿਆ ਹੈ। ਹੁਣ ਆਪਾਂ ਇਹਨਾਂ ਨੂੰ ਇੱਕ ਸਾਈਡ ਤੇ ਰੱਖ ਲਵਾਂਗੇ ਤੇ ਸਭ ਤੋਂ ਪਹਿਲਾਂ ਆਪਾਂ ਰੋਟੀਆਂ ਤਿਆਰ ਕਰ ਲਵਾਂਗੇ। ਇੱਥੇ ਦੇਖੋ, ਆਪਣਾ ਆਟਾ ਵੀ ਬਹੁਤ ਹੀ ਵਧੀਆ ਸੈੱਟ ਹੋ ਚੁੱਕਾ ਹੈ ਤੇ ਇਸ ਨੂੰ ਆਪਾਂ ਥੋੜਾ ਜਿਹਾ ਹੱਥ ਦੇ ਨਾਲ ਮਸਲ ਕੇ ਇਸ ਦੇ ਪੇੜੇ ਤਿਆਰ ਕਰ ਲਵਾਂਗੇ। ਜਦੋਂ ਆਪਾਂ ਰੈਪ ਤਿਆਰ ਕਰਨੇ ਹਨ ਤਾਂ ਇਸ ਦੇ ਲਈ ਜਿਹੜੀ ਰੋਟੀ ਹੈ ਉਸ ਦਾ ਸਾਈਜ਼ ਥੋੜਾ ਜਿਹਾ ਆਪਾਂ ਵੱਡਾ ਰੱਖਾਂਗੇ, ਫਿਰ ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਗੇ। ਇੱਥੇ ਦੇਖੋ, ਮੈਂ 5 ਤੋਂ 6 ਪੇੜੇ ਕਰ ਲਏ ਹਨ ਤੇ ਹੁਣ ਇਹਨਾਂ ਨੂੰ ਸੁੱਕਾ ਆਟਾ ਲਗਾ ਕੇ ਆਪਾਂ ਚੋਂਡਾ ਕਰ ਲਵਾਂਗੇ ਤੇ ਫਿਰ ਇਸ ਦੀ ਆਪਾਂ ਰੋਟੀ ਵੇਲ ਲਵਾਂਗੇ। ਇਹ ਰੋਟੀ ਆਪਾਂ ਪਤਲੀ ਹੀ ਵੇਲਾਂਗੇ, ਕਿਉਂਕਿ ਜਿਹੜੀ ਰੈਪ ਦੀ ਰੋਟੀ ਹੁੰਦੀ ਹੈ ਉਹ ਪਤਲੀ ਹੀ ਹੁੰਦੀ ਹੈ ਤੇ ਪਤਲੀ ਰੋਟੀ ਦੇ ਵਿੱਚ ਹੀ ਰੈਪ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਹੁਣ ਆਪਾਂ ਇਸ ਤਰ੍ਹਾਂ ਇਸ ਨੂੰ ਸੇਕ ਲਵਾਂਗੇ। ਇਹਨੂੰ ਆਪਾਂ ਬਹੁਤ ਜ਼ਿਆਦਾ ਨਹੀਂ ਸੇਕਣਾ, ਜਸਟ ਇਸ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਥੋੜਾ ਥੋੜਾ ਹੀ ਸੇਕਾਂਗੇ। ਇਹਨਾਂ ਨੂੰ ਨਾ ਆਪਾਂ ਬਿਲਕੁਲ ਸਾੜਨਾ ਹੈ ਤੇ ਨਾ ਹੀ ਇਸ ਨੂੰ ਆਪਾਂ ਰਾੜਨਾ ਹੈ। ਸੌਫਟ ਜਿਹੀ ਰੋਟੀ ਬਣਾ ਕੇ ਆਪਾਂ ਤਿਆਰ ਕਰਾਂਗੇ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਨੱਪ ਕੇ ਪਕਾ ਲਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀਆਂ ਰੈਸਪੀਸ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਆਪਣੇ ਫੈਮਿਲੀ ਫਰੈਂਡਸ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਸ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰਿਓ। ਇੱਥੇ ਆਪਾਂ ਸਾਰੀਆਂ ਰੋਟੀਆਂ ਪਕਾ ਕੇ ਤਿਆਰ ਕਰ ਲਈਆਂ ਹਨ ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਹਨ ਉਹਨਾਂ ਨੂੰ ਥੋੜਾ ਜਿਹਾ ਸੌਤੇ ਕਰਾਂਗੇ ਤਾਂ ਕਿ ਉਹਨਾਂ ਦਾ ਥੋੜਾ ਜਿਹਾ ਕੱਚਾਪਨ ਦੂਰ ਹੋ ਜਾਵੇ। ਇੱਕ ਕੜਾਹੀ ਦੇ ਵਿੱਚ ਆਪਾਂ ਦੇਸੀ ਘਿਓ ਪਾ ਲਿਆ ਹੈ। ਇੱਥੇ ਮੈਂ 2 ਚਮਚ ਦੇਸੀ ਘਿਓ ਦੇ ਐਡ ਕੀਤੇ ਹਨ। ਹੁਣ ਇਸ ਦੇ ਵਿੱਚ ਆਪਾਂ ਪਿਆਜ਼ ਐਡ ਕਰਾਂਗੇ ਤੇ ਇਹਨਾਂ ਨੂੰ ਥੋੜਾ ਜਿਹਾ ਆਪਾਂ ਭੁੰਨ ਲਵਾਂਗੇ। ਬਹੁਤ ਜ਼ਿਆਦਾ ਇਹਨਾਂ ਦਾ ਕਲਰ ਚੇਂਜ ਨਹੀਂ ਕਰਨਾ, ਨਾ ਹੀ ਇਹਨਾਂ ਨੂੰ ਆਪਾਂ ਬਹੁਤ ਜ਼ਿਆਦਾ ਸੌਫਟ ਕਰਨਾ ਹੈ।
ਹੁਣ ਥੋੜਾ ਜਿਹਾ ਭੁੰਨਣ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਸਾਰੀਆਂ ਸਬਜ਼ੀਆਂ ਉਹ ਐਡ ਕਰ ਲਵਾਂਗੇ। ਸਬਜ਼ੀਆਂ ਆਪਾਂ ਬਰੀਕ ਸਲਾਈਸਸ ਦੇ ਵਿੱਚ ਕੱਟੀਆਂ ਹਨ ਤਾਂ ਕਿ ਇਹ ਜਲਦੀ ਸੌਤੇ ਹੋ ਜਾਣ ਤੇ ਇਹਨਾਂ ਦਾ ਕੱਚਾਪਨ ਵੀ ਦੂਰ ਹੋ ਜਾਵੇ। ਸਾਰੀਆਂ ਸਬਜ਼ੀਆਂ ਨੂੰ ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਪਕਾਉਣਾ ਹੈ। ਹਲਕੇ ਹਲਕੇ ਹੱਥਾਂ ਦੇ ਨਾਲ ਹੀ ਹਿਲਾਵਾਂਗੇ ਤਾਂ ਕਿ ਇਹ ਬਿਲਕੁਲ ਜ਼ਿਆਦਾ ਮਿਕਸ ਮੈਸ਼ ਜਿਹੀਆਂ ਨਾ ਹੋਣ। ਥੋੜ੍ਹੀਆਂ ਜਿਹੀਆਂ ਸਬਜ਼ੀਆਂ ਆਪਣੀਆਂ ਪੱਕ ਚੁੱਕੀਆਂ ਹਨ। ਹੁਣ ਇਸ ਦੇ ਵਿੱਚ ਸਵਾਦ ਦੇ ਅਨੁਸਾਰ ਆਪਾਂ ਨਮਕ ਐਡ ਕਰਾਂਗੇ ਤੇ ਇੱਕ ਛੋਟਾ ਚਮਚ ਆਪਾਂ ਇਸ ਦੇ ਵਿੱਚ ਐਡ ਕੀਤਾ ਹੈ ਲਾਲ ਮਿਰਚ ਪਾਊਡਰ ਤੇ ਨਾਲ ਹੀ ਹੁਣ ਇਸ ਦੇ ਵਿੱਚ ਆਪਾਂ 1/4 ਚਮਚ ਗਰਮ ਮਸਾਲਾ ਐਡ ਕਰਾਂਗੇ ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਥੋੜਾ ਜਿਹਾ ਇਸ ਨੂੰ ਆਪਾਂ ਹੋਰ ਸੇਕ ਲਵਾ ਲਵਾਂਗੇ ਤਾਂ ਕਿ ਜਿਹੜੇ ਮਸਾਲੇ ਹਨ ਉਹ ਵੀ ਚੰਗੀ ਤਰ੍ਹਾਂ ਭੁੱਜ ਜਾਣ। ਇਹ ਦੇਖੋ, ਇੱਥੇ ਆਪਣੇ ਸਬਜ਼ੀਆਂ ਵੀ ਬਹੁਤ ਵਧੀਆ ਸੌਤੇ ਹੋ ਚੁੱਕੀਆਂ ਹਨ ਤੇ ਜਿਹੜਾ ਮਸਾਲਾ ਹੈ ਉਹ ਵੀ ਬਹੁਤ ਵਧੀਆ ਪੱਕ ਚੁੱਕਾ ਹੈ। ਇਸ ਨੂੰ ਕੈਫੇ ਵਰਗਾ ਟੇਸਟੀ ਬਣਾਉਣ ਦੇ ਲਈ ਇਸ ਦੇ ਵਿੱਚ ਆਪਾਂ ਪਾਵਾਂਗੇ ਔਰਗੈਨੋ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਪਾਵਾਂਗੇ ਚਿੱਲੀ ਫਲੇਕਸ, ਜਿਸ ਦੇ ਨਾਲ ਇਸ ਦਾ ਟੇਸਟ ਬਿਲਕੁਲ ਆਪਾਂ ਨੂੰ ਕੈਫੇ ਦੇ ਵਿੱਚ ਮਿਲਣ ਵਾਲੇ ਰੈਪਸ ਵਰਗਾ ਹੀ ਆਵੇਗਾ। ਹੁਣ ਇਸ ਨੂੰ ਵੀ ਆਪਾਂ ਮਾੜਾ ਜਿਹਾ ਮਿਕਸ ਕਰ ਲਵਾਂਗੇ ਤੇ ਫਿਰ ਇਸ ਨੂੰ ਆਪਾਂ ਗੈਸ ਬੰਦ ਕਰਕੇ ਸਾਈਡ ਤੇ ਰੱਖ ਦਵਾਂਗੇ। ਹੁਣ ਆਪਾਂ ਰੈਪ ਬਣਾਉਣੇ ਸਟਾਰਟ ਕਰਦੇ ਹਾਂ। ਇੱਥੇ ਦੇਖੋ, ਆਪਾਂ ਸਾਰੇ ਫੁਲਕੇ ਲੈ ਲਏ ਹਨ ਤੇ ਹੁਣ ਇੱਕ ਰੋਟੀ ਆਪਾਂ ਲਵਾਂਗੇ ਤੇ ਇਸ ਦੇ ਉੱਪਰ ਆਪਾਂ ਲਗਾਵਾਂਗੇ ਪੀਜ਼ਾ ਸੌਸ। ਜੇ ਤੁਹਾਡੇ ਕੋਲ ਪੀਜ਼ਾ ਸੌਸ ਨਹੀਂ ਹੈ ਤਾਂ ਤੁਸੀਂ ਕੈਚਅਪ ਵੀ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਗ੍ਰੀਨ ਚਿੱਲੀ ਵੀ ਯੂਜ਼ ਕਰ ਸਕਦੇ ਹੋ ਘਰ ਦੇ ਵਿੱਚ ਤਿਆਰ ਕਰਕੇ। ਇਸ ਤਰ੍ਹਾਂ ਸਾਰੀ ਰੋਟੀ ਦੇ ਉੱਪਰ ਆਪਾਂ ਇਸ ਤਰ੍ਹਾਂ ਪੀਜ਼ਾ ਸੌਸ ਲਗਾ ਦੇਵਾਂਗੇ ਤੇ ਹੁਣ ਸੈਂਟਰ ਦੇ ਵਿੱਚ ਸੌਤੇ ਕੀਤੀਆਂ ਹੋਈਆਂ ਸਬਜ਼ੀਆਂ ਪਾ ਦੇਵਾਂਗੇ। ਫਿਲਿੰਗ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਕਰ ਸਕਦੇ ਹੋ। ਇੱਥੇ ਮੈਂ ਪਨੀਰ ਨੂੰ ਥੋੜਾ ਜਿਹਾ ਸੌਤੇ ਕਰਕੇ ਠੰਡੇ ਪਾਣੀ ਦੇ ਵਿੱਚ ਪਾ ਕੇ ਰੱਖ ਲਿਆ ਸੀ ਤਾਂ ਕਿ ਇਹ ਸੌਫਟ ਰਹੇ। ਹੁਣ ਇਸ ਦੇ ਪੀਸਿਸ ਆਪਾਂ ਇਸ ਤਰ੍ਹਾਂ ਉੱਪਰ ਲਗਾ ਦੇਵਾਂਗੇ। ਤੁਸੀਂ ਇਸ ਦੇ ਵਿੱਚ ਜੋ ਚਾਹੋ ਸਬਜ਼ੀਆਂ ਐਡ ਕਰ ਸਕਦੇ ਹੋ ਤੇ ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੋਂ ਇਸ ਨੂੰ ਫੋਲਡ ਕਰਕੇ ਟੂਥਪਿਕ ਦੇ ਨਾਲ ਲੌਕ ਕਰਕੇ ਰੱਖ ਦੇਵਾਂਗੇ। ਇਸੇ ਤਰ੍ਹਾਂ ਬਾਕੀ ਰੈਪ ਵੀ ਆਪਾਂ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜਲਦੀ ਇਹ ਆਪਣੇ ਰੈਪ ਬਣ ਕੇ ਤਿਆਰ ਹੋ ਚੁੱਕੇ ਹਨ ਤੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਹੀ ਹੈਲਦੀ ਤੇ ਟੇਸਟੀ ਆਪਸ਼ਨ ਹੈ ਲੰਚ ਬਾਕਸ ਦੇ ਲਈ। ਜੇਕਰ ਆਪਾਂ ਰਾਤ ਨੂੰ ਸਬਜ਼ੀਆਂ ਸਾਰੀਆਂ ਕੱਟ ਕੇ ਰੱਖ ਲਵਾਂਗੇ ਤੇ ਮਾਰਨਿੰਗ ਵਿੱਚ ਇਹਨਾਂ ਨੂੰ ਸੌਤੇ ਕਰਕੇ ਮਿੰਟਾਂ ਦੇ ਵਿੱਚ ਆਪਾਂ ਇਹ ਤਿਆਰ ਕਰਕੇ ਬੱਚਿਆਂ ਨੂੰ ਟਿਫਨ ਬਾਕਸ ਦੇ ਵਿੱਚ ਦੇ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਹਨ ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਣਗੇ। ਹੁਣ ਆਪਾਂ ਕੜਾਹੀ ਦੇ ਵਿੱਚ ਥੋੜਾ ਜਿਹਾ ਦੇਸੀ ਘਿਓ ਪਾ ਲਿਆ ਹੈ ਤੇ ਹੁਣ ਜਿਹੜੇ ਆਪਾਂ ਰੈਪ ਤਿਆਰ ਕੀਤੇ ਹਨ, ਇਹਨਾਂ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਪਕਾ ਕੇ ਕ੍ਰਿਸਪੀ ਕਰ ਲਵਾਂਗੇ।
ਜਿਸ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਨਗੇ, ਟੇਸਟ ਬਹੁਤ ਜ਼ਿਆਦਾ ਵਧੀਆ ਆਵੇਗਾ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਵੀ ਬਣ ਕੇ ਤਿਆਰ ਹੋਣਗੇ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਆਪਾਂ ਹਲਕੇ ਹੱਥਾਂ ਦੇ ਨਾਲ ਦਬਾਉਂਦੇ ਹੋਏ ਪਕਾ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਆਪਣੇ ਰੈਪ ਬਣ ਕੇ ਤਿਆਰ ਹੋ ਚੁੱਕੇ ਹਨ। ਹੁਣ ਆਪਾਂ ਇਹਨਾਂ ਨੂੰ ਕੜਾਈ ਦੇ ਵਿੱਚੋਂ ਕੱਢ ਲਵਾਂਗੇ ਤੇ ਇਸ ਤਰ੍ਹਾਂ ਸਾਈਡ ਤੇ ਆਪਾਂ ਰੱਖ ਕੇ ਇਹਨਾਂ ਨੂੰ ਆਪਾਂ ਸੈਂਟਰ ਚੋਂ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਕੱਟੇ ਤੋਂ ਬਿਨਾਂ ਵੀ ਸਾਬਤ ਹੀ ਖਾ ਸਕਦੇ ਹੋ, ਪਰ ਮੈਂ ਥੋੜਾ ਜਿਹਾ ਇਹਨਾਂ ਨੂੰ ਕੱਟਾਂਗੀ, ਜਿਸ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਵਧੀਆ ਲੱਗਣਗੇ। ਦੇਖਣ ਦੇ ਵਿੱਚ ਵੀ ਚੀਜ਼ ਵਧੀਆ ਹੋਵੇ ਤਾਂ ਹੀ ਬੱਚੇ ਖੁਸ਼ ਹੋ ਕੇ ਖਾਂਦੇ ਹਨ। ਇਸ ਤਰ੍ਹਾਂ ਸੈਂਟਰ ਦੇ ਵਿੱਚੋਂ ਆਪਾਂ ਇਹਨਾਂ ਨੂੰ ਕੱਟ ਲਵਾਂਗੇ ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਜ਼ਿਆਦਾ ਯੰਮੀ ਆਪਣੇ ਰੈਪ ਬਣ ਕੇ ਤਿਆਰ ਹੋ ਚੁੱਕੇ ਹਨ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ ਤੇ ਆਪਣਾ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਲਓ ਜੀ, ਬੱਚੇ ਵੈਸੇ ਤਾਂ ਸਬਜ਼ੀਆਂ ਖਾ ਕੇ ਖੁਸ਼ ਨਹੀਂ ਹੁੰਦੇ, ਜੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਬਜ਼ੀਆਂ ਖਵਾਵਾਂਗੇ ਤੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਲਓ, ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਬਟਰ ਪੇਪਰ ਦੇ ਨਾਲ ਕਵਰ ਕਰ ਲਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਵਧੀਆ ਆਪਣੇ ਰੈਪ ਬਣ ਕੇ ਤਿਆਰ ਹੋ ਚੁੱਕੇ ਹਨ। ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੇ ਹਨ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੇ ਹਨ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।